ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਵਿਖੇ ਪਹੁੰਚੇ ਹਾਂ ਜੀ। 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਕਰਾਏ ਜਾ ਰਹੇ ਨੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਤੇ। ਇਹ ਤਖਤ ਕਰੋ ਦਰਸ਼ਨ। ਅਨੰਦਪੁਰ ਸਾਹਿਬ, ਆਨੰਦਾਂ ਦੀ ਪੁਰੀ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ। ਦੇਖੋ, ਇਹ ਚੜ੍ਹਾਈ ਆ ਜਿਹੜੀ ਚੜ੍ਹ ਕੇ ਆਪਾਂ ਨੇ ਜਾਣਾ ਤਖਤ ਤੇ। ਇਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗੋਬਿੰਦ ਸਾਹਿਬ ਦਸਵੇਂ ਪਾਤਸ਼ਾਹ ਜੀ ਮਹਾਰਾਜ, ਉਹਨਾਂ ਦਾ ਕਿਲ੍ਹਾ ਸੀਗਾ ਇਹ ਗੁਰੂ ਸਾਹਿਬ ਦਾ, ਬਹੁਤ ਉਚਾਈ ਤੇ ਸੀ। ਇਹਦੀ ਆਲੇ ਦੁਆਲੇ ਮੰਨ ਲਓ ਰੱਖਿਆ ਵਾਸਤੇ ਹੋਰ ਚਾਰ ਕਿਲ੍ਹੇ ਹੋਰ ਸੀਗੇ। ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਵਾਂਗੇ ਚਾਰਾਂ ਦੇ। ਹੁਣ ਤੁਹਾਨੂੰ ਦਰਸ਼ਨ ਕਰਾਉਨੇ ਆ ਆਪਾਂ ਤਖਤ ਦੇ, ਦਰਬਾਰ ਸਾਹਿਬ ਦੇ। ਚੱਲਦੇ ਆ ਆਪਾਂ। ਬਹੁਤ ਵੱਡਾ ਕਿਲ੍ਹਾ ਸੀਗਾ ਇਹ। ਅੱਜ ਦੇ ਟਾਈਮ 'ਚ ਪਹੁੰਚ ਗਏ ਜੀ ਆਪਾਂ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਦਰਸ਼ਨ ਕਰਨ। ਤੁਹਾਨੂੰ ਅੰਦਰ ਦਰਸ਼ਨ ਕਰਾਨੇ ਆ ਜੀ।
ਜੋ ਪ੍ਰਭ ਗੁਣ
ਤਖਤ ਸ੍ਰੀ ਕੇਸਗੜ੍ਹ ਸਾਹਿਬ।
ਗਾਵੇ, ਕਹੋ ਨਾਨਕ, ਕਹੋ ਨਾਨਕ
ਚੱਲਦੇ ਹਾਂ ਜੀ ਹੁਣ ਆਪਾਂ ਅੰਦਰ।
ਨਿਰਭੈ ਨਿਰਭੈ।
ਅੱਛਾ।
ਸੰਗਤਾਂ ਦੇ ਰਹਿਣ ਲਈ ਟੈਂਟ ਲੱਗੇ ਹੋਏ ਨੇ ਜੀ, ਗੱਦੇ ਵਿਛੇ ਹੋਏ ਨੇ ਇਹਨਾਂ 'ਚ, ਫ੍ਰੀ ਨੇ ਇਹ ਟੈਂਟ। ਦੇਖੋ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ। ਹੋਰ ਵੀ ਬਹੁਤ ਪਏ ਨੇ ਇੱਥੇ ਟੈਂਟ। ਇਹ ਖਾਲਸਾ ਏਡ ਵਾਲਿਆਂ ਨੇ ਲਾਏ ਵੇ ਨੇ ਜੀ ਸੰਗਤ ਦੇ ਰਹਿਣ ਲਈ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਪਹੁੰਚੀਆਂ ਸੰਗਤਾਂ, ਸ਼ਹੀਦੀ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ। ਦੇਖੋ ਜੀ, ਸੰਗਤਾਂ ਦਾ ਕਿੰਨਾ ਜ਼ਿਆਦਾ ਇਕੱਠ ਆ। ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਆ ਜੀ ਅੱਜ ਸ਼ਹੀਦੀ ਦਿਹਾੜੇ ਦੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ।
ਖਸਮ ਵਿਸਾਰ ਖੁਆਰੀ ਕੀਨੀ, ਤ੍ਰਿਗ ਜੀਵਨ ਨਹੀਂ ਰਹਿਣਾ।
ਕੰਘਾ ਸਾਹਿਬ ਤੇ ਕੇਸ ਜੀ ਗੁਰੂ ਮਹਾਰਾਜ ਦੇ।
ਦੀਵਾਨ ਸਜਣਗੇ।
ਆਪ ਜੀ ਸਰਬੱਤ ਸਿੱਖ ਸੰਗਤਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਪ੍ਰਬੰਧ ਵੱਲੋਂ
ਦੁਰਲਭ, ਕੈਮਰਾ ਦੇ, ਕੈਮਰਾ ਦੇ।
ਹੈ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਮਹਾਨ ਸ਼ਹੀਦਾਂ ਦੇ ਇਹਨਾਂ ਮਹਾਨ ਪੁਰਬਾਂ ਦੇ ਸਮੇਂ ਤੇ ਹੋ ਰਹੇ ਗੁਰਮਤਿ ਸਮਾਗਮਾਂ ਦੇ ਅੰਦਰ ਹਾਜ਼ਰੀਆਂ ਭਰਦਿਆਂ ਗੁਰੂ ਫਿਰ ਅੱਗੇ ਕਲਗੀਧਰ ਸਾਹਿਬ ਮਹਾਰਾਜ ਜੀ ਦਾ ਪਾਵਨ ਇਤਿਹਾਸ ਭਾਈ ਸਾਹਿਬ ਜੀ ਸੁਣਾ ਰਹੇ ਨੇ, ਆਉਣ ਵਾਲੇ ਸਮੇਂ ਅੰਦਰ ਸੁਣਾਂਗੇ।
ਦੁਰਲਭ,
ਹੋਈ ਭੁੱਲ ਚੁੱਕ ਦੀ ਖਿਮਾ, ਗੁਰੂ ਸਾਹਿਬ ਜੀ ਗੁਰੂ ਕੀ ਸੰਗਤ ਬਖਸ਼ਣਹਾਰ। ਅੱਗੇ ਵਾਸਤੇ ਸੁਮੱਤ ਬਖਸ਼ਣ ਜੀ, ਅੰਮ੍ਰਿਤ ਛਕੀ ਧਰਮ ਰੱਖਿਆ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸੱਚੇ।
ਇੱਕ ਮੇਰੀ ਵੀ ਹੋਣੀ ਹੈ।
ਨਾ, ਨਾ।
ਆਹ ਦੇਖੋ, ਆਹ ਤੁਸੀਂ ਕਹਿੰਦੇ ਹੋ ਨਾ, ਇਹ ਆਹ ਦੇਖੋ। 10:55 ਦੀ ਕੀਤਾ ਹੈ।
ਗੁਰਦੁਆਰਾ ਅਨੰਦਪੁਰ ਸਾਹਿਬ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤਾਂ ਦਾ ਭਾਰੀ ਇਕੱਠ। ਦੇਖੋ ਸੰਗਤ ਜੀ, ਸੰਗਤਾਂ ਦਾ ਬਹੁਤ ਇਕੱਠ ਆ ਜੀ ਇੱਥੇ।
ਵਾਲੇ ਨੇ ਦੇਸੀ ਘਿਓ ਦੇ ਦੋਨਾਂ ਸਾਈਡਾਂ ਤੇ, ਤੇ ਤਖ਼ਤ ਸਾਹਿਬ ਨੂੰ ਆਪਾਂ
ਤਖ਼ਤ ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਨੂੰ ਜਾਣ ਵਾਲਾ ਰਸਤਾ, ਇਹ ਪੁਰਾਣਾ ਗੇਟ ਆ ਜੀ। ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਨੂੰ ਜਾਂਦਾ ਇਹ ਗੇਟ।
ਹੁਣ ਆਪਾਂ ਅੰਦਰ ਜਾਵਾਂਗੇ।
ਨੂੰ ਲੈ ਚੱਲੋ ਕਰਤਾਰਪੁਰ ਦੀ ਧਰਤੀ। 24 ਹਾੜ 1691 ਬਿਕਰਮੀ 1634 ਈਸਵੀ ਦਾ ਦਿਨ ਹੈ। ਬਾਬਾ ਤਿਆਗਮਲ ਜੀ ਆਏ ਹੋਏ ਹਮਲਾਵਰਾਂ ਦਾ ਸਾਹਮਣਾ ਜਿਸ ਕਦਰ ਕਰ ਰਹੇ ਨੇ, ਉਹ ਵੀਰ ਰਸੀ ਅੰਗ ਆਪ ਗੁਰੂ ਕੀ ਸੰਗਤ ਦੇ ਚਰਨਾਂ ਅੰਦਰ। ਸਤਪਾਲ ਸਿੰਘ ਐਮਏ ਮੋਹਨਪੁਰ ਤਰਨ ਤਾਰਨ ਦਾ ਢਾਡੀ ਜਥਾ ਬੇਨਤੀ ਹੈ।
ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਤਖ਼ਤ ਸ੍ਰੀ ਕੇਸਗੜ੍ਹ ਸਾਹਿਬ। ਇਸ ਸਥਾਨ ਤੇ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਰਿਹਾਇਸ਼ ਗੁਰੂ ਸਾਹਿਬਾਂ ਦੀ ਅਤੇ ਤਪੱਸਿਆ ਕਰਦੇ ਹੁੰਦੇ ਸੀ ਗੁਰੂ ਸਾਹਿਬ। ਭੋਰਾ ਸਾਹਿਬ 'ਚ ਤੁਹਾਨੂੰ ਉਹ ਵੀ ਦਿਖਾਵਾਂਗੇ। ਭੋਰਾ ਸਾਹਿਬ ਲੈ ਕੇ ਚੱਲਦੇ ਹਾਂ ਜੀ ਤੁਹਾਨੂੰ, ਜਿੱਥੇ ਗੁਰੂ ਤੇਗ ਬਹਾਦਰ ਜੀ ਤਪੱਸਿਆ ਕਰਦੇ ਹੁੰਦੇ ਸੀਗੇ। ਹੁਣ ਆਪਾਂ ਚੱਲੇ ਹਾਂ ਜੀ ਭੋਰਾ ਸਾਹਿਬ ਤੋਂ ਬਾਹਰ।
ਸਾਡੇ ਲਾਲ ਨੂੰ ਲੰਬਾ ਸਮਾਂ ਲੜਾਈ ਲੜਨ ਦਾ ਤਜਰਬਾ ਨਹੀਂ ਤੇ ਪੂਰਾ ਲੜਾਈ ਲੜਨ ਦਾ ਹੁਨਰ ਵੀ ਨਹੀਂ।
ਹੁਣ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ
ਅਸੀਂ ਇਸ ਦੀ ਵਰਤੋਂ ਲੜਾਈ ਤੇ ਖੁਸ਼ ਹਾਂ। ਇਸ ਦੀ ਇੰਨੀ ਕੁ ਸੇਵਾ ਗੁਰੂ ਦੇ ਘਰ ਵਿੱਚ ਪ੍ਰਵਾਨ ਹੋਵੇਗੀ।
ਸਾਹਿਬਜ਼ਾਦਿਆਂ ਦੇ ਜਨਮ ਅਸਥਾਨ ਦੇ ਜੀ, ਜੁੜੇ ਰਹੋ ਨਾਲ।
ਸਿੱਖ ਮਾਤਾ ਜੀ ਦੇ
ਥੜਾ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਥੜਾ ਸਾਹਿਬ ਉਹ ਥਾਂ ਜੀ ਜਿੱਥੇ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਰੂ ਤੇਗ ਬਹਾਦਰ ਜੀ ਨੂੰ।
ਪਾਏ ਰਹੇ ਜਬ ਤੇ ਤੁਮਰੇ ਤਬ ਤੇ ਕੋ ਆਪ ਕਰੇ ਕਈ ਆਨਿਓ ਰਾਮ ਰਹੀਮ ਪੁਰਾਨ ਚਲਾ ਦੇ ਕਹੇ ਬਤੇ ਮਨ ਮਾਨਿਓ। ਮਨ ਲਾ ਕੇ ਜੇ ਕੋਈ ਸਿਮਰੇ, ਮਨ ਲਾ ਕੇ ਜੇ ਕੋਈ ਸਿਮਰੇ, ਹਰ ਨਾਨਕ ਆਵੇ ਪਾਏ, ਦੁੱਖ ਦੂਰ ਕਰਨ ਦੁਨੀਆ ਦੇ, ਗੁਰੂ ਤੇਗ ਬਹਾਦਰ ਆਏ, ਦੁੱਖ ਦੂਰ ਕਰਨ ਦੁਨੀਆ ਦੇ, ਗੁਰੂ ਤੇਗ ਬਹਾਦਰ ਆਏ। ਜਦ ਛੇਵੇਂ ਗੁਰ ਦੇ ਘਰ ਵਿੱਚ ਸੀ ਜੋਤ ਇਲਾਹੀ ਆਈ,
ਫਿਰ ਚਾਰ ਚੁਫੇਰੇ ਗੂੰਜੀ ਸੀ ਖੁਸ਼ੀਆਂ ਦੀ ਸ਼ਹਿਨਾਈ।
ਪਰੀਆਂ ਨੇ ਝੁਰਮਟ ਪਾਇਆ,
ਪਰੀਆਂ ਨੇ ਝੁਰਮਟ ਪਾਇਆ, ਫੁੱਲ ਤੇ ਵਟਿਆ ਬਰਸਾਏ,
ਦੁੱਖ ਦੂਰ ਕਰਨ ਦੁਨੀਆ ਦੇ, ਗੁਰੂ ਤੇਗ ਬਹਾਦਰ ਆਏ, ਦੁੱਖ ਦੂਰ ਕਰਨ ਦੁਨੀਆ ਦੇ,
ਗੁਰੂ ਤੇਗ ਬਹਾਦਰ ਆਏ।
ਇਹ ਉਹ ਸਥਾਨ ਆ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਭਾਣਾ ਮੰਨਣ ਦਾ ਕਿਹਾ ਸੀਗਾ, ਜਦੋਂ ਗੁਰੂ ਤੇਗ ਬਹਾਦਰ ਜੀ ਦਾ ਦਿੱਲੀ ਤੋਂ ਸੀਸ ਲੈ ਕੇ ਆਏ ਸੀਗੇ। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਭਾਣਾ ਮੰਨਣ ਦਾ ਕਿਹਾ ਸੀ। ਸਾਹਮਣੇ ਗੁਰਦੁਆਰਾ ਸੀਸਗੰਜ ਸਾਹਿਬ, ਇਸ ਸਥਾਨ ਤੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ, ਗੁਰਦੁਆਰਾ ਸੀਸਗੰਜ ਸਾਹਿਬ।
ਗੁਰੂ ਤੇਗ ਬਹਾਦਰ ਆਏ।
ਗੁਰਦੁਆਰਾ ਸੀਸਗੰਜ ਸਾਹਿਬ, ਇਹ ਉਹ ਸਥਾਨ ਆ ਜੀ ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ। ਇਹਦੇ ਦਰਵਾਜ਼ੇ ਨੇ ਜਿਹੜੇ ਚਾਂਦੀ ਦੇ ਲਾਏ ਹੋਏ ਨੇ, ਚਾਂਦੀ ਦੇ ਦਰਵਾਜ਼ੇ ਨੇ ਇਹ। ਗੁਰਦੁਆਰਾ ਸੀਸਗੰਜ ਸਾਹਿਬ।
ਦਿੱਲੀ ਦੇ ਅੰਦਰ ਗੁਰਦੁਆਰਾ ਸੀਸਗੰਜ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅਤੇ ਸਤਿਗੁਰੂ ਜੀ ਦੇ ਸ਼ਹੀਦ ਸਾਥੀ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲ ਦਾਸ ਜੀ ਸਮੂਹਿਕ ਸਿੱਖਾਂ ਅਤੇ ਗੁਰੂ ਪ੍ਰਤੀ ਆਪਣੇ ਹਿਰਦੇ ਵਿੱਚ ਧਾਰਨ ਕਰਕੇ ਗੁਰੂ ਕੀ ਸੰਗਤ ਲੰਬੇ ਪੰਧ ਮੰਗਾ ਕੇ ਇਹਨਾਂ ਪਾਵਨ ਅਸਥਾਨਾਂ ਤੇ ਪਹੁੰਚੀ ਹੈ।
ਹੁਣ ਤੁਸੀਂ ਦਰਸ਼ਨ ਕਰਕੇ ਹਟੇ ਹੋ ਜੀ ਗੁਰਦੁਆਰਾ ਸੀਸਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਕੀਤਾ ਗਿਆ ਸੀਗਾ ਜੀ।
ਆਓ ਜਿੱਥੋਂ ਜਿੱਥੋਂ ਤੱਕ ਵੀ ਇਹਨਾਂ ਲਾਊਡ ਸਪੀਕਰਾਂ ਦੀ ਆਵਾਜ਼ ਪੁੱਜ ਰਹੀ ਹੈ, ਸਾਰੀ ਹੀ ਸੰਗਤ ਮਨ ਦੀ ਇਕਾਗਰਤਾ ਬਣਾਉਂਦਿਆਂ ਹੋਇਆਂ ਇੱਕ ਵੇਰਾ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਕਹਿ ਦਿਓ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਖਾਲਸਾ ਏਡ ਦੀਆਂ ਟੀਮਾਂ ਵੀ ਪਹੁੰਚੀਆਂ ਹੋਈਆਂ ਨੇ ਇਸ ਸਥਾਨ ਦੇ ਉੱਤੇ ਜੀ ਸੇਵਾ ਕਰਨ ਲਈ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ 350 ਸਾਲਾਂ ਮਨਾਇਆ ਜਾ ਰਿਹਾ ਜੀ ਅਨੰਦਪੁਰ ਸਾਹਿਬ।
ਗੁਰੂ ਕੀ ਫਤਿਹ ਸਾਂਝੀ ਕਰੋ ਤੇ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖ ਦੀ ਜੀਵਨ ਹਯਾਤੀ ਦੇ ਅੰਦਰ ਸਨਮਾਨਯੋਗ ਸੰਗਤ ਜੀ,
ਹੁਣ ਆਪਾਂ ਚੱਲਾਂਗੇ ਜੀ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ।
ਐਸੇ ਇਤਿਹਾਸਕ ਦਿਨ, ਐਸੇ ਇਤਿਹਾਸਕ ਸਮਾਗਮ ਕੇਵਲ ਯਾਦ ਵਜੋਂ ਸਮੋਏ ਰਹਿ ਜਾਂਦੇ ਨੇ, ਕਿਉਂਕਿ ਆਪਣੇ ਵਿੱਚ ਬਹੁਤ ਐਸੇ ਨੇ ਜਿਨ੍ਹਾਂ ਨੂੰ 300 ਸਾਲਾਂ ਮਨਾਈ ਹੋਈ ਸ਼ਤਾਬਦੀ ਦਾ ਹੋ ਸਕਦਾ ਕੋਈ ਚਿੱਤ ਖਿਆਲ ਨਾ ਹੋਵੇ, ਜਿਹੜੀ 1975 ਇਸੇ ਤਰੀਕੇ ਦੇ ਨਾਲ ਕਈ ਰੋਜ਼ਾ ਵੱਡੇ ਮਨਾਏ ਜਾਣਗੇ।
ਗੁਰਦੁਆਰਾ ਗੁਰੂ ਕਾ ਮਹਿਲ।
ਉਹ ਸਮਾਂ ਫਿਰ ਅੱਜ ਤੋਂ 50 ਸਾਲ ਬਾਅਦ ਵੇਖਣ ਨੂੰ ਮਿਲੇਗਾ। ਸੋ ਇਹ ਪਤਾ ਨਹੀਂ ਕਿ ਪਿਛਲੀ ਸ਼ਤਾਬਦੀ ਦੇ ਅੰਦਰ ਸਾਡੇ ਵਿੱਚ ਕਿੰਨੇ ਕੁ ਇੱਥੇ ਸਨ, ਸਾਡੇ ਵਿੱਚੋਂ ਤੇ ਕਿੰਨੇ ਕੁ ਨਹੀਂ ਸਨ, ਬਹੁਤਾਤ ਇਸ ਦੁਨੀਆ ਤੋਂ ਜਾ ਚੁੱਕੇ ਹਨ। ਜੇ ਕੋਈ ਹੋਵੇਗਾ ਵੀ ਤੇ ਹੋ ਸਕਦਾ ਉਸ ਨੂੰ ਕੋਈ ਹੋਸ਼ ਹਵਾਸ ਨਾ ਹੋਵੇ। ਆਉਣ ਵਾਲੇ 50 ਸਾਲਾਂ ਤੱਕ ਨਾ।
ਹੈਗਾ ਹੈ ਜਿੱਥੇ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਕੋਲ ਫਰਿਆਦ ਕੀਤੀ ਤੇ ਗੰਗੂ ਆਪਣੇ ਜੰਜੂ ਰਾਖੇ ਦੇ ਲਈ ਫਰਿਆਦ ਕੀਤੀ ਸੀ। ਉਸ ਟਾਈਮ ਗੁਰੂ ਗੋਬਿੰਦ ਸਿੰਘ ਜੀ 9 ਸਾਲ ਸੀਗੇ, ਜਿਨ੍ਹਾਂ ਨੇ ਫਿਰ ਉਹਨਾਂ ਨੂੰ ਕਿਹਾ ਸੀ ਵੀ ਉਹਨਾਂ ਕਿਹਾ ਵੀ ਕੀ ਗੱਲ ਹੈ, ਇਹ ਕਿਉਂ ਆਏ ਨੇ? ਕਹਿੰਦੇ ਵੀ ਇਹਨਾਂ ਨੂੰ ਵਾਸਤੇ ਧਰਮ ਬਚਾਉਣ ਵਾਸਤੇ ਕਿਸੇ ਸਾਹਿਬ ਪੁਰਸ਼ ਦੀ, ਮਹਾਂਪੁਰਸ਼ ਦੀ ਲੋੜ ਹੈ। ਫਿਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ 9ਵੇਂ ਸਾਲ ਦੀ ਉਮਰ ਦੇ ਵਿੱਚ ਕਿਹਾ ਸੀ, ਭਾਈ ਤੁਹਾਡੇ ਤੋਂ ਵੱਡਾ ਕਿਹੜਾ ਹੈ ਜਿਹੜਾ ਕਿ ਇਸ ਕਰ ਸਕੇ, ਸੋ ਤੁਸੀਂ ਜਾਓ ਤੇ ਇਹਨਾਂ ਦੀ ਕਰੋ। ਸੋ ਇੱਥੋਂ ਹੀ ਤੁਰੇ ਸੀ ਫਿਰ ਗੁਰੂ ਤੇਗ ਬਹਾਦਰ ਜੀ ਇੱਥੇ ਦਿੱਲੀ ਲਈ ਸੀਸ ਦੇਣ ਦੇ ਲਈ। ਇਹ ਉਹ ਸਥਾਨ ਹੈ ਥੜਾ ਸਾਹਿਬ, ਜਿੱਥੇ ਕਸ਼ਮੀਰੀ ਪੰਡਤਾਂ ਨੇ ਆ ਕੇ ਫਰਿਆਦ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਥੜਾ ਸਾਹਿਬ ਆ ਜੀ, ਜਿੱਥੇ ਕਸ਼ਮੀਰੀ ਪੰਡਤਾਂ ਨੇ ਆ ਕੇ ਗੁਰੂ ਸਾਹਿਬ ਅੱਗੇ ਫਰਿਆਦ ਕੀਤੀ ਸੀਗੀ।
ਦਿਖਾਇਆ
ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜਦੋਂ 9 ਸਾਲ ਦੀ ਉਮਰ 'ਚ ਸੀਗੇ, ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਸੀਗਾ ਵੀ ਤੁਹਾਡੇ ਤੋਂ ਵੱਡਾ ਕੋਈ ਹੋਰ ਮਹਾਂਪੁਰਸ਼ ਨਹੀਂ। ਫਿਰ ਗੁਰੂ ਸਾਹਿਬ ਇੱਥੋਂ ਦਿੱਲੀ ਨੂੰ ਰਵਾਨਾ ਹੋਏ ਸੀਗੇ ਜੀ। ਗੁਰੂ ਤੇਗ ਬਹਾਦਰ ਜੀ ਨਾਲ ਇਸ ਜਗ੍ਹਾ 'ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਵਿਚਾਰ ਕੀਤੇ ਸੀ ਤੇ ਉਹਨਾਂ ਨੂੰ ਫਰਿਆਦ ਕੀਤੀ ਸੀਗੀ। ਇਹ ਉਹ ਥੜਾ ਸਾਹਿਬ ਆ ਜੀ, ਕਰੋ ਦਰਸ਼ਨ। ਇਹ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਦਾ ਜਨਮ ਸਥਾਨ ਆ ਜੀ,
ਫਤਿਹ ਸਿੰਘ ਦਾ ਤਿੰਨਾਂ ਦਾ।
ਬਾਬਾ ਫਤਿਹ ਸਿੰਘ ਜੀ ਦਾ। ਇਹ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸਥਾਨ ਆ ਜੀ, ਕਰੋ ਦਰਸ਼ਨ। ਬਾਕੀ ਪ੍ਰਧਾਨ ਜਸਵੀਰ ਸਿੰਘ ਜੀ ਆਪਣੇ ਨਾਲ ਨੇ, ਇਹ ਸਾਰੀ ਜਾਣਕਾਰੀ ਦੇਣਗੇ ਆਪਾਂ ਨੂੰ।
ਵੱਡੇ ਸਾਹਿਬਜ਼ਾਦੇ ਗੁਰੂ ਅਜੀਤ ਸਿੰਘ ਦਾ ਜਨਮ ਜਿਹੜਾ ਸੀ ਉਹ ਪੌਂਟਾ ਸਾਹਿਬ ਹੋਇਆ ਸੀ। ਬਾਕੀ ਤਿੰਨਾਂ ਦਾ ਜਨਮ ਸਥਾਨ ਇੱਥੇ ਹੋਇਆ ਭਾਈ। ਇਹ ਸਥਾਨ ਉਹ ਹੈ ਜਿੱਥੇ ਬਾਬਾ ਜੁਝਾਰ ਸਿੰਘ, ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਦਾ ਜਨਮ ਸਥਾਨ ਹੈ ਭਾਈ। ਕਰੋ ਦਰਸ਼ਨ, ਨਿਹਾਲ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿੱਥੇ ਹੁਣ ਆਪਾਂ ਜਾ ਰਹੇ ਹਾਂ, ਇਹ ਗੁਰੂ ਕੇ ਮਹਿਲ ਆ। ਇੱਥੇ ਮਹਾਰਾਜ ਇੱਥੇ ਹੀ ਗੁਰੂ ਗੁਰਗੱਦੀ ਦਿੱਤੀ ਗਈ ਸੀ ਤੇ ਇੱਥੇ ਹੀ ਜਦੋਂ ਸੀਸ ਦਾ ਸੰਸਕਾਰ ਕਰਨ ਤੋਂ ਬਾਅਦ ਤੇ ਦਸਵੇਂ ਪਾਤਸ਼ਾਹ ਨੂੰ ਗੁਰਿਆਈ ਦਿੱਤੀ ਗਈ ਸੀ। ਇਹ ਉਹ ਸਥਾਨ ਹੈ ਭਾਈ। ਕਰੋ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਸਥਾਨ 'ਤੇ ਗੁਰਗੱਦੀ ਦਿੱਤੀ ਗਈ ਸੀਗੀ ਜੀ।
ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਮਸੰਦਾਂ ਵਾਲੇ ਖੂਹ 'ਚ, ਜਿੱਥੇ ਜਿਹੜੇ ਮਸੰਦ ਸੀ ਗੁਰੂ ਸਾਹਿਬ ਜਦੋਂ ਰਸਦ ਲੈਣ ਲਈ ਭੇਜਦੇ ਹੁੰਦੇ ਸੀਗੇ, ਤਾਂ ਵਿੱਚੋਂ ਕੁਛ ਬੰਦਿਆਂ ਨੇ ਜਿਹੜੇ ਉਹਨਾਂ ਨੇ ਮਸੰਦਾਂ ਵਾਲਾ ਕੰਮ ਕੀਤਾ, ਰਸਦ ਸੀਗੀ ਜਿਹੜੀ ਉਹ ਵੇਚਣੀ ਸ਼ੁਰੂ ਕਰਤੀ ਸੀ। ਅਤੇ ਫਿਰ ਜਦੋਂ ਗੁਰੂ ਸਾਹਿਬ ਨੂੰ ਪਤਾ ਲੱਗਿਆ, ਉਹਨਾਂ ਨੇ ਖੂਹ 'ਚ ਸਿੱਟਤੇ ਸੀਗੇ ਅਤੇ ਸਿੱਟ ਕੇ ਖੂਹ ਫਿਰ ਨਵਾਂ ਪੱਟਿਆ ਸੀਗਾ। ਤੁਹਾਨੂੰ ਉਸ ਖੂਹ ਦੇ ਦਰਸ਼ਨ ਵੀ ਕਰਾਵਾਂਗੇ ਜਿਹੜਾ ਨਵਾਂ ਖੂਹ ਬਣਾਇਆ ਸੀ। ਫਿਰ ਇਹ ਮਸੰਦਾਂ ਵਾਲਾ ਖੂਹ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਸੰਦਾਂ ਦਾ ਖੂਹ, ਮਸੰਦ ਉਹਨੂੰ ਕਹਿੰਦੇ ਸੀ ਜਿਹੜੇ ਉਹਨਾਂ ਨੇ ਥਾਪੇ ਹੋਏ ਬੰਦੇ, ਜਿਹੜੇ ਕਿ ਸ਼ਹਿਰਾਂ ਪਿੰਡਾਂ ਪਿੰਡਾਂ ਸ਼ਹਿਰਾਂ ਸ਼ਹਿਰਾਂ ਜਾ ਕੇ ਰਸਦ ਇਕੱਠੀ ਕਰਕੇ ਗੁਰੂ ਘਰ ਦੀ ਲਿਆਂਦੇ ਹੁੰਦੇ ਸੀ। ਉਹ ਮਸੰਦ ਹੁੰਦੇ ਸੀ। ਜਦੋਂ ਉਹਨਾਂ ਚੋਂ ਕੁਝ ਬਾਗੀ ਹੋ ਗਏ, ਜੋ ਆਪਣੇ ਆਪ ਹੀ ਕਰਨ ਲੱਗ ਪਏ, ਉਹਨਾਂ ਨੂੰ ਫਿਰ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਦੇ ਸੇਵਕਾਂ ਨੇ ਲਿਆ ਕੇ ਇੱਥੇ ਖੂਹ ਦੇ ਵਿੱਚ ਸੁੱਟ ਕੇ ਉੱਤੇ ਤੇਲ ਪਾ ਕੇ ਉਹਨਾਂ ਨੂੰ ਸਾੜਤਾ ਸੀ। ਇਹਨਾਂ ਨੂੰ ਕਹਿੰਦੇ ਨੇ ਮਸੰਦਾਂ ਦਾ ਖੂਹ। ਸੋ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਹਾਂ, ਮਸੰਦ, ਹਾਂ ਜੀ ਹਾਂ, ਮਸੰਦ ਹੁਣ ਕਿਹੜਾ ਮੁੱਕ ਗਏ ਹੈਗੇ ਨੇ।
ਫਤਿਹ। ਹਾਂ।
ਤੇ ਫਿਰ ਗੁਰੂ ਸਾਹਿਬ ਜੀ ਨੇ ਨਵਾਂ ਖੂਹ ਪਟਵਾਇਆ ਸੀਗਾ। ਇਹ ਉਹ ਆ, ਇੱਥੋਂ ਉਸ ਸਮੇਂ ਫਿਰ ਪਾਣੀ ਪੀਤਾ ਜਾਂਦਾ ਸੀ, ਪਾਣੀ ਦੀ ਵਰਤੋਂ ਹੁੰਦੀ ਸੀ ਜਿਹੜੇ ਦੀ। ਇਹ ਉਹ ਖੂਹ ਆ, ਇਹ ਗੁਰੂ ਗੋਬਿੰਦ ਸਿੰਘ ਨੇ ਖੂਹ ਪਟਵਾਇਆ ਸੀਗਾ। ਜਿਹੜਾ ਪਿੱਛੇ ਮਸੰਦਾਂ ਵਾਲਾ ਖੂਹ ਆ, ਉਹ ਬੰਦ ਕਰਕੇ ਇਹ ਖੂਹ ਪਟਵਾਇਆ ਗਿਆ ਸੀਗਾ ਫਿਰ।
ਇਹ ਵੀ ਮਾਸਟਰ ਫੋਟੋਆਂ ਦੇਖ ਰਿਹਾ।
ਇਹ।